ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਜਗਰਾਉਂ, ਕੋਠੇ ਅੱਠ ਚੱਕ ਜੀ, ਜ਼ਿਲ੍ਹਾ ਬਾਈ ਨੂੰ ਲੁਧਿਆਣਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ। ਦੇਖ ਸਕਦੇ ਹੋ ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ। ਇਹਨਾਂ 'ਚੋਂ ਚਾਰ ਐਨੀਮਲ ਸੇਲ ਆ ਜੀ, ਇੱਕ ਤੋਕੜ ਗੱਭਣ ਆ, ਇੱਕ ਗੱਭਣ ਆ ਤੇ ਦੋ ਬੱਚੇ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੇਵਕ ਸਿੰਘ ਜੀ, ਪਿੰਡ ਕੋਠੇ ਅੱਠ ਚੱਕ, ਸ਼ਹਿਰ ਜਗਰਾਉਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਜ਼ੀਰੋ ਇਕੱਤੀ ਤੇਤੀ ਚਾਰ ਸੌ ਜੀ।
ਠੀਕ ਹੈ ਬਾਈ, ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਵੀ ਆ।
ਤੀਜੇ ਵਾਸਤੇ ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹ ਪੰਜ ਮਹੀਨੇ ਦੀ ਗੱਭਣ ਆ ਜੀ, ਅੱਠ ਕਿਲੋ ਦੁੱਧ ਆ।
ਅੱਠ ਕਿਲੋ ਨੈਟ ਤਿਆਰ ਆ।
ਨੈਟ ਤਿਆਰ ਆ ਵੀਰੇ।
ਥਣਾਂ ਦੀ ਓਕੇ ਆ ਜੀ?
ਓਕੇ ਓਕੇ ਵੀਰੇ।
ਸੱਜਰ ਨੇ ਬਾਈ ਕਿੰਨਾ ਦੁੱਧ ਦਿੱਤਾ ਜੀ?
ਸੱਦਰ ਨੇ ਵੀਰੇ ਪੰਦਰਾਂ ਸੋਲਾਂ ਕਿਲੋ ਦਿੱਤਾ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਸੋਹਣੀ ਪੰਜਾਬ ਵਾਲੀ ਚੰਗੀ ਜਰਸੀ ਜੀ, ਅੱਠ ਕਿਲੋ ਦੁੱਧ ਆ ਤੇ ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਮੇਰੀ ਸਪੈਸ਼ਲ ਬੇਨਤੀ ਹੈ ਕਿ ਆਪਦਾ ਡਾਕਟਰ ਨਾਲ ਲੈ ਕੇ ਆਇਓ। ਬਾਕੀ ਹਵਾਨਾ ਸੋਹਣਾ, ਚਾਰ ਹੀ ਥਣ ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਬਾਕੀ ਗਰਮੀਆਂ ਦਾ ਤੋਹਫਾ ਜੀ, ਫੈਟ ਚੰਗੀ ਆਊਗੀ, ਗਰਮੀ ਕਰਮ ਵਾਲੀ ਨੇ ਮਨਾਉਣੀ ਨੀ ਗੀ। ਵਜਨ ਵਜੂਦ ਦੀ ਵੀ ਚੰਗੀ ਆ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦਾ। ਬਾਈ ਦੇ ਘਰੇ ਅੱਠ ਕਿਲੋ ਨੈਟ ਤਿਆਰ ਆ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ। ਮੁੱਲ ਬਈ ਇਹਦਾ?
ਮੁੱਲ ਵੀਰੇ ਇਹਦਾ ਲੈਣ ਦੇਣ ਚਾਲੀ ਹਜ਼ਾਰ ਰੁਪਈਆ।
ਠੀਕ ਹੋ ਜੂ ਮਾਨਤਾ ਵੀ?
ਬਾ ਮਾੜਾ ਮੋਟਾ ਹੋ ਜੂ ਵੀਰੇ।
ਠੀਕ ਆ, ਫਿਕਸ ਜਾਂ ਮੁੱਲ ਆ ਬਾਈ ਕਹਿੰਦਾ ਚਾਲੀ ਹਜ਼ਾਰ ਰੁਪਈਆ, ਬਾਕੀ ਮਾਨਤਾਨ ਉਹਦੇ ਚੋਂ ਹੋ ਜੂਗਾ ਜੀ। ਦੋ ਨੰਬਰ ਬਾਈ, ਇਹਦੀ ਸੂਆ ਕਿੰਨਵਾਂ ਜੀ ਇਹ?
ਇਹ ਸੂਆ ਵੀਰੇ ਤੀਜਾ ਸੂੰਦੀ ਆ, ਹਜੇ ਬਾਰਾਂ ਤੇਰਾਂ ਦਿਨ ਇਹਦੇ ਬਾਕੀ ਆ।
ਠੀਕ ਹੈ ਜੀ। ਡੇਟ ਮੁਤਾਬਕ ਪਏ ਆ।
ਹਾਂਜੀ।
ਪਿਛਲੇ ਸੂਏ ਵੀ ਕਿੰਨਾ ਦੁੱਧ ਦਿੱਤਾ ਇਹਨੇ?
ਪੰਦਰਾਂ ਸੋਲਾਂ ਲੀਟਰ ਦੁੱਧ ਦਿੱਤਾ ਵੀਰੇ।
ਠੀਕ ਆ ਜੀ, ਸੀਮਨ ਪਤਾ ਕਿਹੜਾ ਲੱਗਿਆ?
ਨਹੀਂ ਵੀਰੇ, ਨਾਰਮਲੀ ਲੱਗਿਆ ਹੋਇਆ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਤੀਜਾ ਸੂੰਦੀ ਆ ਜੀ, ਕ੍ਰੋਸ ਅੰਗ ਆ ਇਹ ਵੀ। ਬਾਰਾਂ ਤੇਰਾਂ ਦਿਨ ਡੇਟ ਮੁਤਾਬਕ ਪਏ ਆ। ਪੰਦਰਾਂ ਸੋਲਾਂ ਕਿਲੋ ਪਿਛਲੇ ਸੂਏ ਦਾ ਦੁੱਧ ਆ, ਐਤੀਅਰ ਪਲੱਸ ਦੀ ਉਮੀਦ ਆ। ਬਾਕੀ ਵਜਨ ਵਜੂਦ ਦੀ ਇਹ ਵੀ ਚੰਗੀ ਆ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ। ਹਾਂ, ਥਣ ਓਕੇ ਆ ਜੀ ਜਮਾ?
ਓਕੇ ਓਕੇ ਵੀਰੇ।
ਠੀਕ ਹੈ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਕੱਲਾ ਕੱਲਾ ਨਿਖੜਵਾ ਜੀ, ਕੱਲੀ ਕੱਚੀ ਕੱਚੀ ਆ ਜੀ। ਅੱਜ ਦਾ ਮੁੱਲ ਹੋਰ ਹੋਊਗਾ, ਜਿੱਦੇ ਤਿਆਰ ਹੋਊਗੀ ਉਹਦੇ ਮੁੱਲ ਹੋਰ ਹੋਊ। ਅੱਜ ਦਾ ਮੁੱਲ ਬਈ ਇਹਦਾ?
ਵੀਰੇ ਮੁੱਲ ਇਹਦਾ ਪੰਤਾਲੀ ਹਜ਼ਾਰ ਲੈਣ ਦੇਣ।
ਲੈਣ ਦੇਣੀ ਆ। ਠੀਕ ਹੈ ਜੀ, ਕੱਲੀ ਕੱਚੀ ਕੱਚੀ ਆ।
ਕੱਚੀ ਕੱਚੀ ਆ ਵੀਰੇ।
ਜਿੱਦੇ ਕਰਮ ਵਾਲੀ ਤਿਆਰ ਹੋਊਗੀ, ਨਾਲੇ ਤਾਂ ਚਾਰ ਪੈਸੇ ਦੇ ਜੂਗੀ, ਜੇ ਕੋਈ ਸਾਂਭਣ ਵਾਲਾ ਵੀਰ ਲੈ ਗਿਆ ਤਾਂ ਉਹਨੂੰ ਭਾਅ 'ਚ ਮਿਲ ਜਾਣੇ ਆ ਜੀ। ਪੰਤਾਲੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ। ਅੱਗੇ ਬਈ ਵੱਛੀ ਦੀ ਕਿੰਨੀ ਉਮਰ ਹੈ ਜੀ?
ਵੱਛੀ ਵੀਰੇ ਦੋਂਦ ਦੇ ਦੰਦ ਚੱਕ ਲਏ ਨੇ ਵੱਛੀ ਨੇ।
ਚੱਕ ਲਏ ਆ ਜੀ। ਤੇ ਏ ਆਈ ਵਗੈਰਾ ਹੋਈ ਆ ਜੀ?
ਹਾਂਜੀ, ਇੱਕ ਨਹੀਂ ਵੀਰੇ, ਕੱਲ ਦੀ ਹੀਟ ਚ ਵੀ ਆ।
ਕੱਲ ਦੀ ਹੀਟ ਚ ਆ, ਠੀਕ ਆ।
ਹਾਂਜੀ।
ਤੋਰ ਕੇ ਦਿਖਾ ਦੀ ਬਈ। ਫੋਟ ਸ਼ਾਂਕ ਤਾਂ ਹੈ ਨਹੀਂ ਜੀ ਇਹਦੇ?
ਨਹੀਂ ਨਹੀਂ ਵੀਰੇ।
ਠੀਕ ਹੈ ਜੀ, ਕ੍ਰੋਸ ਅੰਗ ਆ ਜਰਸੀ ਜੀ।
ਦੋ ਦੰਦ ਚੱਕਦੀ ਆ ਜੀ ਹਜੇ।
ਆ ਜਾ ਆ ਜਾ।
ਕੱਲ ਦੀ ਬਾਈ ਕਹਿੰਦਾ ਹੀਟ ਚ ਆਈ ਆ। ਏ ਆਈ ਬਾਈ ਕਰਾਈ ਨਹੀਂ ਫਿਰ?
ਹੋ ਗਈ, ਹੋ ਗਈ ਵੀਰੇ ਅੱਜ।
ਠੀਕ ਆ, ਅੱਜ ਬਾਈ ਕਹਿੰਦਾ ਏ ਆਈ ਕਰਾਤੀ ਆ। ਝੋਲੀ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਬਾਕੀ ਜਰਸੀ ਦਾ ਕੱਦ ਚੰਗਾ ਜੀ, ਹਾਈਟ ਚੰਗਾ, ਥੋੜਾ ਜਿਹਾ ਤਾਂ ਹੀ ਕਰਦੀ ਆ ਬਾਈ ਦੱਸਦਾ ਹੀਟ ਚ ਕਰਕੇ।
ਇਹ ਤਾਂ ਹੀ ਕਰਦੀ ਆ ਤੜ ਜੀ ਫੀਟ ਚ ਕਰਕੇ ਹੀ।
ਬਾਕੀ ਬਾਈ ਕਹਿੰਦਾ ਫੋਟ ਸ਼ਾਂਖ ਕੋਈ ਨਹੀਂ, ਚੈੱਕ ਵੀ ਕਰਵਾ ਦਿੰਨੇ ਆ ਜੀ। ਗਰਮੀਆਂ ਦਾ ਤੋਹਫਾ ਹੀ ਆ ਜੀ, ਦੁੱਧ ਚੰਗਾ ਪਾਜੂ ਕਿਉਂਕਿ ਵਜਨ ਵਜੂਦ ਦੀ ਚੰਗੀ ਆ ਜੀ। ਦੇਖ ਸਕਦੇ ਹੋ ਤੁਸੀਂ, ਝੋਲੀ ਚੈੱਕ ਕਰ ਲਓ ਜੀ, ਕੋਈ ਫੋਟ ਸ਼ਾਂਖ ਨਹੀਂ। ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀਰੇ ਦਸ ਹਜ਼ਾਰ ਦੀ ਦੇ ਦਿਆਂਗੇ ਨੈਟ।
ਨੈਟ ਜੀ, ਠੀਕ ਹੈ, ਜਮਾ ਜਾਇਜ਼ ਮੁੱਲ।
ਹਾਂਜੀ, ਏ ਆਈ ਹੋ ਗਈ ਆ, ਉਹਦਾ ਆਪਾਂ ਡਿਟੇਲ ਦੇ ਦਿਆਂਗੇ।
ਠੀਕ ਹੈ ਜੀ, ਉਹਦੀ ਡਿਟੇਲ ਬਾਈ ਕਹਿੰਦਾ ਦੇ ਦਾਂਗੇ, ਦਸ ਹਜ਼ਾਰ ਦੀ ਦੇ ਦਾਂਗੇ ਨੈਟ। ਅੱਗੇ ਬਾਈ ਕੱਟੀ ਦੀ, ਇਹਦੀ ਕਿੰਨੀ ਉਮਰ ਆ ਜੀ?
ਇਹ ਵੀਰੇ ਸੋਲਾਂ ਮਹੀਨਿਆਂ ਦੀ ਕੱਟੀ ਆ, ਮੂੰਹੋਂ ਖੀਰੀ ਆ,
ਠੀਕ ਆ, ਮੂੰਹ ਤੋਂ ਖੀਰੀ ਆ, ਸੋਲਾਂ ਮਹੀਨੇ ਉਮਰ ਆ ਜੀ। ਸਿੰਗ ਬਹੁਤ ਕੁੰਡਾ ਕਰਦੀ ਹੁੰਦੀ ਆ। ਬਾਕੀ ਕਰਮ ਵਾਲੀ ਨੇ ਸੇਵਾ ਕਰ ਲਈ ਛੇ ਮਹੀਨੇ ਤਾਂ ਇਹ ਵੀ ਗੱਭਣ ਹੋ ਜਾਣੀ ਆ ਜੀ।
ਸਿੰਗ ਸੁੰਗ ਬਹੁਤ ਸੋਹਣਾ ਵੀਰੇ।
ਪੂਰਾ ਸਿੰਗ ਲਗਭਗ ਜੈਡ ਬਲੈਕ ਹੀ ਆ, ਇਕੱਲੀ ਪੂਛ ਹੀ ਚਿੱਟੋ ਆ। ਇਹਦੇ ਵੀ ਹੈ ਨੀ ਕੋਈ ਫੋਟ ਛਾਂਕ ਕੋਈ?
ਨਹੀਂ ਨਹੀਂ ਵੀਰੇ, ਝੋਲੀ ਵੀਰੇ ਬਹਿਣਾ ਵਾਲੀ ਆ।
ਝੋਲੀ ਬਹੁਤ ਚੰਗੀ ਹੈ ਜੀ, ਚਾਰ ਥਣ, ਢਿੱਲ ਬਹੁਤ ਲਈ ਫਿਰਦੀ ਹੈ, ਹਜੇ ਬੱਚਾ ਹੀ ਆ ਜੀ ਸੋਲਾਂ ਮਹੀਨਿਆਂ ਦਾ। ਇਹਦਾ ਮਦਰ ਮਿਲਕ ਰਿਕਾਰਡ ਬਈ?
ਇਹਦਾ ਵੀਰੇ ਇਹਦਾ ਪੰਦਰਾਂ ਸੋਲਾਂ ਕਿਲੋ ਇਹਦੀ ਮਾਂ ਨੇ ਦੁੱਧ ਦਿੱਤਾ ਸੀ, ਆਪਣੇ ਕੋਲੇ ਸੀ, ਆਪਾਂ ਇਹ ਗਾਂ ਸਮਾਈ ਤੇ ਦੇਤੀ ਸੀ, ਬੰਦਿਆਂ ਨੇ ਸਾਂਭੀ ਨਹੀਂ, ਆਪਾਂ ਵਾਪਸ ਲਿਆਏ। ਵੈਸੇ ਆਪਾਂ ਮੱਝ ਰੱਖਦੇ ਨਹੀਂ ਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦਾ ਮੁੱਲ ਬਾਈ?
ਇਹ ਵੀਰੇ ਵੀਹ ਹਜ਼ਾਰ ਦੀ ਕੱਟੀ ਦੇਵਾਂਗੇ।
ਠੀਕ ਹੈ ਜੀ, ਜਮਾ ਜਾਇਜ਼ ਮੁੱਲ ਆ। ਬਾਈ ਕਹਿੰਦਾ ਵੀਹ ਹਜ਼ਾਰ ਦੀ ਕੱਟੀ ਦੇ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।